ਮਤਲਬ ਸਾਲ ਚੱਲਦੀ ਹੈ, 1.5 ਸਾਲ ਚੱਲਦੀ ਹੈਗੀ।
ਇਹ ਆਪਣੀਆਂ ਦਿਖਾਉਣ ਵਾਸਤੇ ਰੱਖੀਆਂ ਹੋਈਆਂ ਨੇ।
ਦਿਖਾਉਣ ਵਾਸਤੇ ਰੱਖੀਆਂ ਹੋਈਆਂ ਨੇ, ਜਿਵੇਂ ਬਾਕੀ ਗਾਹਕ ਦੀ ਚੁਆਇਸ ਹੈ ਜੀ।
ਇਹ ਤੁਸੀਂ ਤਾਂ ਮਤਲਬ ਇਹ ਪਾਉਂਦੇ ਨਹੀਂ?
ਆਪਾਂ ਪਾਉਂਦੇ ਨਹੀਂ, ਆਪਾਂ ਗਾਹਕ ਨੂੰ ਦਿਖਾਉਣ ਵਾਸਤੇ ਰੱਖੀ ਹੋਈ ਹੈ ਜੀ।
ਤੁਸੀਂ ਪਾਉਂਦੇ ਹੋ ਸਪੇਸਰ?
ਆਪਾਂ ਐਲੂਮੀਨੀਅਮ ਦੇ ਸਪੇਸਰ ਪਾਉਣੇ ਜੀ।
ਐਲੂਮੀਨੀਅਮ ਦਾ?
ਹਾਂ ਜੀ, ਜਿੰਨਾ ਟਾਈਮ ਗੱਡੀ ਰੱਖੂ ਗਾਹਕ, ਓਨਾ ਟਾਈਮ ਜੀ।
ਉਹ ਗਾਰੰਟੀ ਆ। ਓਨਾ ਟਾਈਮ ਝੁਕਦੀ ਨਹੀਂ ਜੇ ਕਦੀ ਪਿੱਛੋਂ, ਉਹ ਖੁਸ਼ਕ ਪਾੜ ਜਾਂਦੀ ਆ।
ਹਾਂ, ਉਹਨਾਂ ਜਮੀ ਨਹੀਂ। ਹਾਂ, ਖੁਸ਼ਕ ਹੋ ਕੇ ਪਾੜ ਜਾਂਦੇ।
ਓਕੇ, ਤੇ ਹੁਣ ਇਹਦੇ ਆਪਸ ਵਿੱਚ ਰੇਟ ਦਾ ਕਿੰਨਾ ਕੁ ਫਰਕ ਹੁੰਦਾ ਹੋਊ?
ਰੇਟ ਦਾ ਇਹਦਾ 800 ਰੁਪਏ ਰੇਟ ਆ ਜੀ।
ਹਾਂਜੀ।
ਤੇ ਉਹੀ ਰੇਟ ਇਹਨਾਂ ਦਾ ਲਈ ਜਾਂਦੇ ਰਬੜ ਦਾ। ਆਪਾਂ ਇਹੀ ਰਬੜ ਦੇ ਰੇਟ 'ਚ ਆਪਾਂ ਸਪੇਸਰ ਪਾ ਕੇ ਦੇਵਾਂਗੇ।
ਓਕੇ, ਮਤਲਬ ਮਾਰਕੀਟ ਦੇ ਵਿੱਚ ਬਹੁਤ ਜਿਹੜੇ ਨੇ ਦੁਕਾਨਦਾਰ ਆਹ ਚੀਜ਼ ਪਾਉਂਦੇ ਆ, ਰਬੜ ਪਾਉਂਦੇ ਆ, ਤੁਸੀਂ ਇਹੀ ਰੇਟ ਦੇ ਵਿੱਚ ਆਹ ਪਾਉਂਦੇ ਹੋ।
ਹਾਂ ਹਾਂ ਜੀ, ਆਹ ਚੀਜ਼ ਪਾ ਕੇ ਹਾਂ, ਰਬੜ ਪਾਈ ਜਾਂਦੇ ਨੇ। ਹਾਂ, ਪੱਕਾ ਕੰਮ ਕਰਕੇ ਦੇਵਾਂਗੇ।
ਉਹ ਗੱਲ ਇਹ ਆ ਵੀ ਹੁਣ ਜਿਹੜੇ ਭਰਾ ਵੀਡੀਓ ਨੂੰ ਦੇਖ ਕੇ ਆ ਰਹੇ ਆ ਨਾ, ਥੋੜਾ ਜਿਹਾ ਦੱਸ ਦਿਓ ਵੀ ਬਾਈ Bhatti Kumbherwalia ਦੀ ਵੀਡੀਓ ਦੇਖੀ ਆ, ਸਿਰਫ 1000 ਰੁਪਏ ਦੇ ਵਿੱਚ ਤੁਹਾਡੀ ਗੱਡੀ ਬੈਕ ਤੋਂ ਉੱਚੀ ਹੋਣੀ ਆ।
ਉੱਚੀ ਹੈ ਨੇ।
ਤੇ ਵੀ ਉਹੀ ਲਿਖਿਆ ਹੋਇਆ ਮੋਨਰ ਹਨਾ, ਆਹ ਵੀ ਤੇ ਮੋਨੇ ਲਿਖਿਆ ਹੋਇਆ।
ਸਾਰਾ ਕੁਝ ਉਹੀ ਹੈ ਵੀਰੇ। ਹਾਂ, ਪਰ ਇਹਦੇ ਵਿੱਚ ਓਰੀਜਨਲ ਸ਼ੌਕਰ ਹੀ ਆ।
ਅੱਜ ਮਿੱਤਰੋ ਬਰਨਾਲੇ ਸ਼ਹਿਰ ਦੇ ਵਿੱਚ ਖੜੇ ਆ, ਤੁਹਾਨੂੰ ਉਹ ਭਰਾਵਾਂ ਨੂੰ ਮਿਲਾਉਣ ਲੱਗਿਆ ਜਿਹੜੇ ਪੂਰੇ ਤਸੱਲੀ ਨਾਲ, ਪੂਰਾ ਜਿਨ੍ਹਾਂ ਨੂੰ ਦਿਲੋਂ ਜਨੂਨ ਆ ਮਿਹਨਤ ਕਰਨ ਦਾ ਹਨਾ, ਮਿਹਨਤ ਕਰਦੇ ਨੇ। ਦੱਸ ਦਈਏ ਜੀ ਕੇ ਸ਼ੋਕਰ ਰਿਪੇਅਰ ਵਾਲੇ ਭਰਾਵਾਂ ਲਵੇ ਖੜੇ ਆ ਸ਼ਹਿਰ ਬਰਨਾਲੇ ਦੇ ਵਿੱਚ ਹਨਾ। ਤੇ ਸੱਜਣੋ ਇਹ ਲੋਕੇਸ਼ਨ ਬਾਈ ਹੋਰਾਂ ਦੀ ਪੈ ਜਾਂਦੀ ਹੈ ਧਨੌਲਾ ਰੋਡ। ਇਹ ਸੜਕ ਚਲੀ ਜਾਂਦੀ ਹੈ ਸ਼ਹਿਰ ਨੂੰ ਤੇ ਇੱਧਰਲੀ ਚਲੀ ਜਾਂਦੀ ਹੈ ਬਾਬਾ ਰਵਿਦਾਸ ਚੌਂਕ ਨੂੰ। ਤੇ ਜੇ ਕਿਸੇ ਭਰਾ ਨੇ ਸੱਜਣੋਂ ਆਉਣਾ ਨਾ, ਤੁਹਾਨੂੰ ਲੋਕੇਸ਼ਨ ਦੱਸਤੀ ਤੇ ਆਪਾਂ ਮਿਲ ਲਈਏ ਬਾਈ ਗੁਰੀ ਉਰਿਆਂ ਨੂੰ। ਤੇ ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਪਹਿਲਾਂ ਧਰਮੇ ਕੈਮਰਾ ਮਾਰਦੇ, ਕੰਮ ਬਾਈ ਉਰਿਆਂ ਦਾ ਜ਼ੋਰਾਂ ਤੇ ਹੋਇਆ ਪਿਆ।
ਵਧੀਆ ਵੀਰੇ, ਵਧੀਆ।
ਦੇਖੋ ਵੀ ਇੱਥੋਂ ਸੱਜਣੋ ਫੁੱਲ ਗਾਰੰਟੀ ਵਾਲੇ ਤੁਹਾਨੂੰ ਨਾ ਜਿਵੇਂ ਕਹਿ ਦਈਏ ਇਹ ਸ਼ੋਕਰ ਮਿਲਣੇ ਆ। ਤੇ ਇੱਧਰਲੇ ਪਾਸੇ ਵੀ ਗੱਡੀਆਂ ਖੜੀਆਂ ਨੇ, ਤੇ ਜਿਹੜਾ ਵੀ ਭਰਾ ਆਉਂਦਾ ਸੱਜਣੋ ਫੋਨ ਲਾ ਕੇ ਬਾਈ ਉਰਾਂ ਤੋਂ ਸਪੈਸ਼ਲ ਟਾਈਮ ਲੈਂਦਾ। ਗੁਰੀ ਗੱਲ ਮੈਂ ਸਹੀ ਕਹੀ ਹੈ ਨਾ?
ਹਾਂਜੀ ਵੀਰੇ, ਸਹੀ, ਬਿਲਕੁਲ ਸਹੀ ਕਹੀ।
ਤੇ ਹੁਣ ਮੈਂ ਕਿਹਾ ਵੀ ਅੱਜ ਜਿਹੜੇ ਸੱਜਣ ਆਪਣੇ ਨਾਲ ਜੁੜੇ ਹੋਏ ਆਪਾਂ ਸਾਰਿਆਂ ਨੂੰ ਦੱਸ ਦਈਏ ਵੀ ਫੁੱਲ ਗਾਰੰਟੀ ਵਾਲੇ ਭਰਾ ਕਿੱਥੇ ਜਿਹੜੇ ਬਰਨਾਲੇ ਦੇ ਵਿੱਚ?
ਠੀਕ ਹੈ ਵੀਰੇ। ਬਰਨਾਲਾ ਧਨੌਲਾ ਰੋਡ ਤੇ ਵੀਰੇ ਆਪਣੀ ਦੁਕਾਨ ਹੈਗੀ, ਨੇੜੇ ਆਪਣਾ ਸ਼ਿਵ ਜੀ ਦਾ ਮੰਦਿਰ ਆ।
ਸ਼ਿਵ ਜੀ ਦਾ ਮੰਦਿਰ ਨੇੜੇ ਆ।
ਹਾਂ, ਨੇੜੇ ਅਗਰਵਾਲ ਕਲੋਨੀ ਨਿਊ ਬਣ ਰਹੀ ਆ।
ਓਕੇ ਓਕੇ, ਅਗਰਵਾਲ ਕਲੋਨੀ ਬਣ ਰਹੀ ਹੈ ਨੇੜੇ।
ਹਾਂਜੀ ਬਾਈ। ਹਾਂ, ਕਲੋਨੀ ਬਣ ਰਹੀ ਆ ਨਿਊ।
ਓਕੇ, ਤੇ ਲੈ ਵੀ ਮਿੱਤਰਾ ਇੱਧਰ ਕੈਮਰਾ ਮਾਰਦੇ, ਕਹਿੰਦਾ ਚਾਰੇ ਪਾਸੇ ਨਾ ਜੇ ਤੁਸੀਂ ਦੇਖੋਗੇ ਸ਼ੋਕਰ ਹੀ ਸ਼ੋਕਰ ਪਏ ਆ ਹਨਾ।
ਹਾਂਜੀ ਵੀਰੇ। ਸ਼ੌਕਰ
ਤੇ ਉਹ ਪਏ ਨੇ ਪੈਕਿੰਗ ਪਈਆਂ ਨੇ ਉਧਰ ਕੁਆਲਿਟੀ ਵਾਲੇ ਜਿਹੜੇ ਏਜੰਸੀਆਂ ਦੇ ਵਿੱਚੋਂ ਆਉਂਦੇ ਆ ਉਹ ਵੀ ਇੱਥੋਂ ਮਿਲਣਗੇ, ਜੈਨੂਅਨ ਜਿਵੇਂ ਕਹਦੀ ਹੈ ਨਾ ਓਰੀਜਨਲ।
ਏਜੰਸੀ, ਹਾਂ।
ਤੇ ਇੱਧਰਲੇ ਪਾਸੇ ਆ ਮੋਟਰਸਾਈਕਲ ਵਾਲੇ ਸ਼ੋਕਰ ਪਏ ਆ। ਤੇ ਵੱਡੀ ਗੱਲ ਤੁਹਾਨੂੰ ਹੋਰ ਦੱਸਦੇ ਆ, ਗੱਲ ਇਕੱਲੇ ਸ਼ੋਕਰਾਂ ਤੇ ਨਹੀਂ ਸੱਜਣੋ, ਜਿਹੜੇ ਭਰਾਵਾਂ ਨੇ ਉੱਚੀਆਂ ਗੱਡੀਆਂ ਕਰਵਾਉਣੀਆਂ ਨੇ,
ਜਿਵੇਂ ਅੱਜ ਕੱਲ੍ਹ ਮੈਂ ਮੁੰਡਿਆਂ ਨੂੰ ਚੁਆਇਸ ਅੱਜ ਕੱਲ੍ਹ ਉੱਚੀਆਂ ਗੱਡੀਆਂ ਉੱਚੀਆਂ ਕਰਾਉਣ ਦੀ, ਉਹ ਆਪਣਾ ਵੀਰੇ ਫੁੱਲ ਉਹ ਆ, ਫੁੱਲ ਤਸੱਲੀ ਬਸ ਕੰਮ ਆ ਆਪਣੇ ਲਵੇ।
ਹਾਂ ਓਕੇ, ਫੁੱਲ ਤਸੱਲੀ ਵਾਲਾ ਕੰਮ ਆਪਣਾ। ਤੇ ਇਸ ਤਰ੍ਹਾਂ ਇਹ ਦੱਸਿਓ ਪਹਿਲਾਂ, ਜਿਹੜੀ ਗੱਡੀ ਉੱਚੀ ਮਤਲਬ ਆਪਾਂ ਕਰਵਾਉਣੇ ਆ ਉਹ ਕਿਹਦੇ ਨਾਲ ਹੁੰਦੀ ਹੈ, ਕਿਵੇਂ ਜੇ ਹੁੰਦੀ ਹੈ?
ਹਾਂਜੀ ਵੀਰੇ। ਹਾਂਜੀ ਵੀਰੇ। ਉਹ ਆਹ ਚੀਜ਼ ਵੀਰੇ ਐਲੂਮੀਨੀਅਮ ਦੇ ਸਪੇਸਰ ਪਏ ਨੇ ਆਪਣੇ ਲਵੇ, ਹਰੇਕ ਗੱਡੀ ਦਾ ਅੱਡੋ ਅੱਡ, ਜਿਵੇਂ ਆਹ ਪਏ ਨੇ ਆਪਣੇ ਲਵੇ, ਆਲਟੋ ਦੇ ਪਏ ਨੇ, ਆਹ ਬਲੈਰੋ ਦੇ ਪਏ ਨੇ, ਆਹ ਸਵਿਫਟ ਦੇ ਪਏ ਨੇ ਆਪਣੇ ਲਵੇ, ਆਹ ਕੀਆ ਗੱਡੀ ਦੇ ਪਏ ਨੇ ਜਿਹੜੀ ਅੱਜ ਕੱਲ੍ਹ ਨਵੀਂ ਚੱਲ ਰਹੀ ਆ।
ਹੂੰ ਹੂੰ ਓਕੇ, ਠੀਕ ਹੈ।
ਤੇ ਹਰੇਕ ਗੱਡੀ ਦਾ ਅੱਡੋ ਅੱਡ ਸਪੇਸਰ ਨੇ ਜੀ, ਐਲੂਮੀਨੀਅਮ ਦੇ ਸਪੇਸਰ ਨੇ ਆਪਣੇ ਲਵੇ।
ਓਕੇ, ਤੇ ਆਹ ਜਿਵੇਂ ਟੋਇਟਾ ਦੇ ਪਏ ਨੇ ਹਨਾ, ਕਰੋਲਾ ਗੱਡੀਆਂ ਦੇ।
ਹਾਂ, ਟੋਇਟਾ ਦੇ, ਹਾਂ ਜੀ, ਹਾਂ, ਕਰੋਲਾ ਗੱਡੀ ਦੇ ਪਏ ਨੇ ਜੀ।
ਓਕੇ, ਤੇ ਬਈ ਤੁਸੀਂ ਜਿਵੇਂ ਇੱਕ ਇਹ ਰਬੜਾਂ ਹੋ ਗਈਆਂ।
ਇਹ ਰਬੜਾਂ ਜੀ, ਇਹ ਆਪਾਂ ਗਾਹਕ ਨੂੰ ਇਹ ਚੀਜ਼ ਦੀ ਰਾਏ ਨਹੀਂ ਦਿੰਦੇ ਆਪਾਂ ਜੀ, ਕਿਉਂਕਿ ਕੁਛ ਟਾਈਮ ਦੀ ਗਾਰੰਟੀ ਹੁੰਦੀ ਇਹਦੀ, ਮਤਲਬ ਸਾਲ ਚੱਲਦੀ ਹੈ, 1.5 ਸਾਲ ਚੱਲਦੀ ਹੈਗੀ।
ਹਾਂਜੀ, ਅੱਛਾ, ਇਹ ਆਪਣੀਆਂ ਦਿਖਾਉਣ ਵਾਸਤੇ ਰੱਖੀਆਂ ਹੋਈਆਂ ਨੇ।
ਦਿਖਾਉਣ ਵਾਸਤੇ ਰੱਖੀਆਂ ਹੋਈਆਂ ਨੇ, ਜਿਵੇਂ ਬਾਕੀ ਗਾਹਕ ਦੀ ਚੁਆਇਸ ਹੈ ਜੀ। ਹਾਂ ਜੀ।
ਓਕੇ ਓਕੇ ਓਕੇ, ਤੇ ਇਹ ਤੁਸੀਂ ਤਾਂ ਮਤਲਬ ਇਹ ਪਾਉਂਦੇ ਨਹੀਂ, ਤੁਸੀਂ ਪਾਉਂਦੇ ਹੋ ਸਪੇਸਰ ਐਲੂਮੀਨੀਅਮ ਦਾ।
ਆਪਾਂ ਪਾਉਂਦੇ ਨੇ, ਆਪਾਂ ਗਾਹਕ ਨੂੰ ਦਿਖਾਉਣ ਵਾਸਤੇ ਰੱਖੀ ਹੋਈ ਹੈ ਜੀ। ਆਪਾਂ ਐਲੂਮੀਨੀਅਮ ਦੇ ਸਪੇਸਰ ਪਾਉਣੇ ਜੀ। ਹਾਂ ਜੀ। ਹਾਂ,
ਓਕੇ, ਤੇ ਬਈ ਇਹਦੀ ਮਤਲਬ ਇਹ ਪਾਉਣ ਨਾਲ ਕਿੰਨਾ ਕੁ ਟਾਈਮ ਉਹਦੀ ਲਾਈਫ ਟਾਈਮ ਗਾਰੰਟੀ ਆ?
ਇਹ ਲਾਈਫ ਟਾਈਮ ਦੀ ਗਾਰੰਟੀ ਹੈ ਜੀ। ਜਿੰਨਾ ਟਾਈਮ ਗੱਡੀ ਰੱਖੂ ਗਾਹਕ, ਓਨਾ ਟਾਈਮ ਹੀ।
ਓਨਾ ਟਾਈਮ ਝੁਕਦੀ ਨਹੀਂ ਜਿਵੇਂ ਕਹਦੀ ਪਿੱਛੋਂ।
ਹਾਂ, ਉਹਨਾਂ 'ਚ ਜਮੀ ਨਹੀਂ।
ਓਕੇ, ਤੇ ਫਿਰ ਇਹ ਬਈ ਇਹਦਾ ਮਤਲਬ
ਹਾਂ, ਇਹ ਕੁਛ ਟਾਈਮ ਮਤਲਬ ਖੁਸ਼ਕ ਹੋ ਕੇ ਪਾੜ ਜਾਂਦੀ ਹੈ।
ਇਹ ਖੁਸ਼ਕ ਪਾੜ ਜਾਂਦੀ ਆ।
ਹਾਂ, ਖੁਸ਼ਕ ਹੋ ਕੇ ਪਾੜ ਜਾਂਦੀ।
ਓਕੇ, ਤੇ ਹੁਣ ਇਹਦੇ ਆਪਸ ਵਿੱਚ ਰੇਟ ਦਾ ਕਿੰਨਾ ਕੁ ਫਰਕ ਹੁੰਦਾ ਉਹ?
ਰੇਟ ਦਾ ਇਹਦਾ 800 ਰੁਪਏ ਰੇਟ ਆ ਜੀ, ਤੇ ਉਹੀ ਰੇਟ ਇਹਨਾਂ ਦਾ ਲਈ ਜਾਂਦੇ ਰਬੜ ਦਾ।
ਹਾਂਜੀ,
ਆਪਾਂ ਇਹੀ ਰਬੜ ਦੇ ਰੇਟ 'ਚ ਆਪਾਂ ਸਪੈਸ਼ਲ ਪਾ ਕੇ ਦੇਵਾਂਗੇ।
ਓਕੇ, ਮਤਲਬ ਮਾਰਕੀਟ ਦੇ ਵਿੱਚ ਬਹੁਤ ਜਿਹੜੇ ਨੇ ਦੁਕਾਨਦਾਰ ਆਹ ਚੀਜ਼ ਪਾਉਂਦੇ ਆ, ਰਬੜ ਪਾਉਂਦੇ ਆ, ਤੁਸੀਂ ਇਹੀ ਰੇਟ ਦੇ ਵਿੱਚ ਆਹ ਪਾਉਂਦੇ ਹੋ।
ਹਾਂ ਹਾਂ ਜੀ, ਆਹ ਚੀਜ਼ ਪਾ ਕੇ, ਹਾਂ, ਰਬੜ ਪਾਈ ਜਾਂਦੇ ਨੇ। ਹਾਂ, ਪੱਕਾ ਕੰਮ ਕਰਕੇ ਦੇਵਾਂਗੇ। ਹੂੰ ਹੂੰ
ਓਕੇ, ਤੇ ਲੈ ਮਿੱਤਰੋ, ਗਾਰੰਟੀ ਵਾਲਾ ਫੁੱਲ ਕੰਮ ਆ। ਇਹ ਚੀਜ਼ਾਂ ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਨਾ ਬਾਹਰ ਸੋਫੇ ਅਗਲਾ ਕਹਿੰਦਾ ਬਾਈ ਤੁਸੀਂ ਐਂ ਕਰੋ ਅੰਦਰ ਬੈਠ ਜਾਓ, ਪੱਖੇ ਹੇਠਾਂ ਬੈਠ ਜਾਓ, ਅਸੀਂ ਤੁਹਾਡੀ ਗੱਡੀ ਉੱਚੀ ਕਰਦੇ ਆ।
ਹਾਂ ਹਾਂ ਜੀ, ਹਾਂ, ਗੱਡੀ ਉੱਚੀ ਕਰ ਦਿੰਦੇ ਆ।
ਉਹ ਇਹ ਨਹੀਂ ਪਤਾ ਵੀ ਇਹਦੇ ਨਾਲ ਕਰਦੇ ਹੋ ਜਾਂ ਇਹਦੇ ਨਾਲ ਕਰਦੇ ਆ।
ਹਾਂ, ਇਹ ਨਾ ਕਰਦੇ ਆ।
ਤੇ ਸੱਜਣੋ, ਬਾਈ ਹੋਰੀ ਨਾ ਆਹ ਸਪੇਸਰ ਲਾ ਕੇ ਤੁਹਾਡੀ ਗੱਡੀ ਉੱਚੀ ਕਰਨਗੇ ਤੇ ਰੇਟ ਸਿਰਫ ਇਹਦਾ 800 ਰੁਪਈਆ।
800 ਰੁਪਏ ਜੀ। ਹੂੰ ਹੂੰ
ਤੇ ਗੱਲ ਇਹ ਆ ਬਈ, ਤੇ ਹੁਣ ਮਤਲਬ ਕੰਪਲੀਟ ਕਿੰਨਾ ਖਰਚਾ ਆ ਜਾਂਦਾ ਗੱਡੀ ਤੇ ਜਿਹੜੀ ਗੱਡੀ ਉੱਚੀ ਕਰਾਉਣੀ ਆ?
ਕੰਪਲੀਟ ਜਿਹੜਾ ਵੀਰੇ ਆਪਣੀ ਵੀਡੀਓ ਦੇਖ ਕੇ ਆਊਗਾ, ਆਲਟੋ ਦੇ ਸਵਿਫਟ 1000 ਰੁਪਏ ਉੱਚੀ ਕਰਕੇ ਦੇਵਾਂਗੇ ਆਪਾਂ, ਸਿਰਫ 1000 ਰੁਪਏ ਚ ਵੀਰੇ, ਆਪਣੀ ਵੀਡੀਓ ਦੇਖ ਕੇ ਆਉਂਦਾ ਤਾਂ।
ਹਾਂਜੀ, ਸਿਰਫ ਹੀ 1000 ਰੁਪਏ ਚ। ਹਾਂ, ਅਸਾਂ ਜਿਹੜਾ ਵੀਡੀਓ ਦੇਖ ਕੇ ਆਊ।
ਹਾਂ, ਜਿਹੜਾ ਵੀਡੀਓ ਦੇਖ ਕੇ ਆਊ ਵੀਰੇ।
ਲੈ ਮਿੱਤਰੋ, ਗੱਲ ਇਹ ਆ ਵੀ ਹੁਣ ਜਿਹੜੇ ਭਰਾ ਵੀਡੀਓ ਨੂੰ ਦੇਖ ਕੇ ਆ ਰਹੇ ਆ ਨਾ, ਥੋੜਾ ਜਿਹਾ ਦੱਸ ਦਿਓ ਵੀ ਬਈ Bhatti Kumbherwalia ਦੀ ਵੀਡੀਓ ਦੇਖੀ ਆ, ਸਿਰਫ 1000 ਰੁਪਏ ਦੇ ਵਿੱਚ ਤੁਹਾਡੀ ਗੱਡੀ ਬੈਕ ਤੋਂ ਉੱਚੀ ਹੋਣੀ ਆ।
ਉੱਚੀ ਹੈ ਨੇ।
ਓਕੇ, ਤੇ ਗੱਡੀ ਤੁਹਾਡੀ ਚਾਹੇ ਸਵਿਫਟ ਆ ਚਾਹੇ ਆਲਟੋ ਆ, ਠੀਕ ਹੈ ਜੀ।
ਹਾਂ, ਆਲਟੋ ਆ। ਹਾਂਜੀ ਵੀਰੇ, ਦੋਨਾਂ ਪਾਸੇ ਉੱਚੀ ਕਰਕੇ ਦੇਵਾਂਗੇ।
ਤੇ ਇਹ ਤਾਂ ਹੋ ਗਿਆ, ਹਾਂ, ਬਰਾਬਰ 'ਚ ਬੈਲੈਂਸ ਹੋਊ ਪੂਰਾ।
ਹਾਂ, ਬੈਲੈਂਸ ਪੂਰਾ ਜੀ।
ਓਕੇ, ਤੇ ਲੈ ਮਿੱਤਰੋ, ਇਹ ਤਾਂ ਹੋ ਗਈ ਗੱਡੀ ਉੱਚੀ ਦੀ ਗੱਲ ਹਨਾ।
ਹਾਂਜੀ,
ਤੇ ਬਈ ਹੋਰ ਇਹ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ ਨੇ ਆਪਣੇ ਲਵੇ? ਸ਼ੋਕਰਾਂ ਦਾ ਹੋ ਗਿਆ।
ਹੋਰ ਨਵੇਂ shocker ਹੋਵੇ, ਓਰੀਜਨਲ shocker ਏਜੰਸੀ ਵਾਲੇ, ਦਿੱਲੀ ਮੇਡ ਹੋ ਗਏ ਜਿਵੇਂ।
ਅੱਛਾ, ਹਾਂ, ਅੱਛਾ, ਇੱਕ ਦਿੱਲੀ ਮੇਡ ਹੁੰਦੇ ਆ, ਇੱਕ ਏਜੰਸੀ ਵਾਲੇ ਹੁੰਦੇ ਆ, ਇਹਨਾਂ ਦੇ ਵਿੱਚ ਕੀ ਡਿਫਰੈਂਟ ਹੁੰਦਾ ਬਾਈ?
ਹਾਂ ਹਾਂ, ਏਜੰਸੀ ਵਾਲੇ ਹੁੰਦੇ ਜੀ। ਡਿਫਰੈਂਟ ਬਈ, ਪਰ ਜਿਵੇਂ ਕੋਈ ਫਰਕ ਨਹੀਂ ਹੁੰਦਾ ਇਹਨਾਂ ਵਿੱਚ, ਦੇਖਣ ਵਿੱਚ ਕੋਈ ਫਰਕ ਨਹੀਂ ਹੁੰਦਾ ਇਹਨਾਂ 'ਚ। ਹਾਂਜੀ ਬਈ, ਜਿਵੇਂ ਹੁਣ ਤੁਸੀਂ ਇਹਨਾਂ 'ਚ ਕੋਈ ਫਰਕ ਦੱਸ ਕੇ ਦਿਖਾਓ ਵੀ ਕਿਹੜਾ ਦੇਸੀ ਆ, ਕਿਹੜਾ ਓਰੀਜਨਲ ਵਾਲਾ,
ਅੱਛਾ, ਇੱਕ ਮਿੰਟ, ਇਹਨੂੰ ਇੱਧਰ ਕਰ ਦਈਏ। ਅੱਛਾ, ਵੀ ਕਿਹੜਾ ਦੇਸੀ ਹੈ ਕਿਹੜਾ ਓਰੀਜਨਲ ਹੈ,
ਫਰਕ ਕੱਢੋ ਜੀ ਇਹਦਾ।
ਸਾਨੂੰ ਤਾਂ ਉਸਤਾਦ ਯਾਰ ਇਹਦੇ ਬਾਰੇ ਕੋਈ ਪਤਾ ਨਹੀਂ ਲੱਗ ਰਿਹਾ ਹਨਾ।
ਦੇਖੋ ਜੀ,
ਲੱਗਦਾ ਉਧਰ ਮੈਂ ਫਰਕ ਜਿਹਾ, ਇਹਤੇ ਵੀ ਉਹੀ ਲਿਖਿਆ ਹੋਇਆ ਮੋਨਰ ਹਨਾ, ਆਹ ਵੀ ਤੇ ਮੋਨੇ ਲਿਖਿਆ ਹੋਇਆ।
ਸਾਰਾ ਕੁਝ ਉਹੀ ਹੈ ਵੀਰੇ। ਹਾਂ, ਪਰ ਇਹਦੇ ਵਿੱਚ ਓਰੀਜਨਲ shocker ਹੀ ਆ।
ਅੱਛਾ, ਇਹ ਓਰੀਜਨਲ ਹੈ, ਮਤਲਬ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਹੀਰੇ ਦੀ ਪਛਾਣ ਤਾਂ ਜੌਹਰੀ ਨੂੰ ਹੁੰਦੀ ਆ, ਹੈ ਉਹ ਮਤਲਬ ਤੁਹਾਨੂੰ ਪਤਾ ਵੀ ਕਿਹੜਾ ਓਰੀਜਨਲ ਹੈ।
ਹਾਂ, ਇਹ ਓਰੀਜਨਲ ਆ ਜਿਹੜਾ ਏਜੰਸੀ ਵੱਲੋਂ ਗੱਡੀ ਤੇ ਲੱਗ ਕੇ ਆਉਂਦਾ, ਜ਼ਰੂਰੀ ਨਹੀਂ ਹੁੰਦੀ ਜੀ। ਹਾਂ ਹਾਂ, ਸਾਨੂੰ ਪਤਾ ਕਿਹੜਾ ਓਰੀਜਨਲ ਕਿਹੜਾ ਜੀ।
ਓਕੇ,
ਹੁਣ ਆਹ ਦਿੱਲੀ ਮੇਡ ਆ, ਕਈ ਵਾਰ ਓਰੀਜਨਲ ਕਹਿ ਕੇ ਆਹ ਦਿੱਲੀ ਮੇਡ ਹੀ ਲਾਈ ਜਾਂਦੇ ਨੇ ਜੀ, ਇਹੀ ਰੇਟ 'ਚ।
ਅੱਛਾ, ਲੈ ਵੀ ਸੱਜਣਾ, ਇਹ ਗੱਲ ਨੋਟ ਕਰਨ ਵਾਲੀ ਆ ਧਰਮ ਇਹ ਨਾ ਉਹ ਭਰਾਵਾਂ ਨੂੰ ਦੱਸ ਦੇ ਵੀ ਇਹਨਾਂ 'ਚ ਫਰਕ ਕੀ ਹੁੰਦਾ।
ਹਾਂ ਹਾਂ, ਓਰੀਜਨਲ ਆ ਜੀ, ਦਿੱਲੀ ਮੇਡ।
ਇਹ ਤਾਂ ਹੋ ਗਿਆ ਓਰੀਜਨਲ, ਇਹ ਹੋ ਗਿਆ ਦਿੱਲੀ ਮੇਡ,
ਗਾਹਕ ਨੂੰ ਕੁਝ ਪਤਾ ਨਹੀਂ ਵੀ ਕੀ ਪੈ ਰਿਹਾ ਜੀ।
ਦੇਖਣ ਨੂੰ ਇੱਕੋ ਜਿਹਾ ਹਨਾ।
ਹਾਂ,
ਤੇ ਬਈ ਇਹਦਾ ਤੁਸੀਂ ਇਹ ਦੱਸੋ ਵੀ ਆਪਸ ਵਿੱਚ ਰੇਟ ਦਾ ਕਿੰਨਾ ਕੁ ਫਰਕ ਹੈ ਹੁਣ?
ਰੇਟ ਦਾ ਕੋਈ ਬਾਹਲਾ ਫਰਕ ਨਹੀਂ, 500-400 ਦਾ ਫਰਕ ਪੈਂਦਾ ਜੀ।
ਆਏ ਹਾਏ ਓਏ, ਸਿਰਫ ਦੁਕਾਨਦਾਰ ਜਿਵੇਂ ਕਹਦੀ 500-400 ਲਾਲਚ ਦੇ ਮਾਰੇ ਲੋਕਾਂ ਨਾਲ ਧੋਖਾ ਕਰੀ ਜਾਂਦੇ ਆ।
ਹਾਂ ਹਾਂ, ਧੋਖਾ ਕਰੀ ਜਾਂਦੇ ਨੇ।
ਦੇਖੋ ਮਿੱਤਰੋ ਹਨਾ, ਹੁਣ ਜਿਵੇਂ ਬਈ ਗੱਲ ਇਹ ਹੈ, ਜੇ ਬਾਈ ਉਰੀ ਦਿਲ ਦੇ ਸਾਫ਼ ਨੇ, ਇਹਨਾਂ ਨੂੰ ਆਪਾਂ ਨੂੰ ਇਹ ਫਰਕ ਦੱਸਤਾ ਬਈ ਨਹੀਂ ਇਹ ਚੀਜ਼ਾਂ ਦੇ ਵਿੱਚ ਬਹੁਤ ਓਲਾ, ਕੋਈ ਨਹੀਂ ਦੱਸ ਰਿਹਾ ਇਹ ਚੀਜ਼ਾਂ ਹਨਾ।
ਹਾਂ, ਤੁਹਾਨੂੰ ਹਾਂ, ਅੱਜ ਕੱਲ੍ਹ ਕੋਈ ਮਿਸਤਰੀ ਦੱਸ ਨਹੀਂ ਰਿਹਾ ਜੀ, ਕੋਈ ਨਹੀਂ ਦੱਸਦਾ ਜੀ।
ਵੀ ਇਹ ਵੀ ਮੇਨ ਉਵੇਂ ਲੱਗਦਾ ਉਹੀ ਸਟਿੱਕਰ ਇਹਦੇ ਉੱਪਰ ਹੈ, ਅਗਲਾ ਆਪਾਂ ਨੂੰ ਇਹ shocker ਦਿਖਾ ਕੇ ਆ ਵੀ ਪਾ ਸਕਦਾ ਬਾਈ, ਅਸੀਂ ਤਾਂ ਕਹਿੰਦਾਂਗੇ ਹਾਂ ਪੀਲਾ ਜਿਹਾ ਸਟਿੱਕਰ ਲੱਗਿਆ ਹੋਇਆ ਹਨਾ।
ਹਾਂ, ਸਾਰਾ ਸਾਰਾ ਕੁਝ ਉਹੀ ਹੈ ਜੀ। ਆਹ ਵੀ ਪਾ ਸਕਦਾ ਜੀ। ਹਾਂ ਹਾਂ, ਪੀਲਾ ਸਟਿੱਕਰ ਲੱਗਿਆ ਹੋਇਆ ਜੀ।
ਲੈ ਵੀ ਸੱਜਣਾ, ਇਹ ਵੀ ਯਾਰ ਬਹੁਤ ਧੰਨਵਾਦ ਤੇਰਾ ਜਿਹਨੇ ਆਹ ਜਾਣਕਾਰੀ ਦਿੱਤੀ ਆ ਹਨਾ, ਕਿਉਂਕਿ ਸਾਨੂੰ ਜ਼ਿੰਦਗੀ 'ਚ ਇਹ ਪਹਿਲੀ ਵਾਰੀ ਜਾਣਕਾਰੀ ਮਿਲੀ ਆ ਵੀ ਇਹਨਾਂ ਦੇ ਵਿੱਚੋਂ 19-21 ਦੀ ਮਤਲਬ ਉਹ ਹੁੰਦਾ, ਦੇਖਣ ਨੂੰ ਇੱਕੋ ਜਿਹੇ ਲੱਗਦੇ ਨੇ ਪਰ ਹਾਂ ਤੁਹਾਨੂੰ ਫਰਕ ਹੈ ਇਹ ਚੀਜ਼ ਦੀ।
ਠੀਕ ਹੈ, ਨਾ ਨਾ ਕੋਈ ਨਾ, ਠੀਕ ਹੈ ਜੀ। 19 ਹਾਂ ਜੀ, ਦੇਖਣ ਨੂੰ ਸਾਰਾ ਕੁਝ ਉਹੀ ਹੈ ਜੀ। ਹੂੰ ਹੂੰ
ਓਕੇ, ਤੇ ਇਹ ਵੀ ਗੱਲ ਹੋ ਗਈ ਵੀਰੇ।
ਹਾਂਜੀ ਬਾਈ,
ਤੇ ਇਹਦੇ ਵਿੱਚ ਮਤਲਬ ਇਹ ਦਿੱਲੀ ਮੇਡ ਆ, ਇਹ ਓਰੀਜਨਲ ਹੈ, ਇਹ ਏਜੰਸੀ ਚ ਆਉਂਦਾ।
ਇਹ ਓਰੀਜਨਲ ਹੈ ਜੀ, ਇਹ ਏਜੰਸੀ 'ਚ ਆਉਂਦਾ ਜੀ।
ਓਕੇ, ਤੇ ਇਹ ਤੁਸੀਂ ਕਿੰਨੇ ਕੁ ਦਾ ਲਾ ਦਿੰਦੇ ਹੋ, ਦੱਸ ਸਕਦੇ ਹੋ?
ਇਹ ਆਪਾਂ ਲਾ ਦਾਂਗੇ 3000 ਦੇ ਵਿੱਚ ਕੰਪਲੀਟ ਜੀ।
3000 ਦੇ ਵਿੱਚ ਫਿਟਿੰਗ ਕਰ ਦਿੰਦੇ ਹੋ?
ਫਿਟਿੰਗ ਕਰ ਦਾਂਗੇ ਜੀ।
ਓਕੇ।
ਹਾਂ, ਬਾਕੀ ਗਾਰੰਟੀ ਆ ਆਪਣੀ।
ਅੱਛਾ।
ਫੁੱਲ ਗਾਰੰਟੀ ਆ ਸ਼ੌਕਰ ਦੀ, ਸਾਲ ਦੀ।
ਸਾਲ ਦੀ ਗਾਰੰਟੀ ਹੈ।
ਕੋਈ ਵੀ ਦਿੱਕਤ ਆਉਂਦੀ ਆ, ਆਪਾਂ ਨਾਲ ਦੀ ਨਾਲ ਚੇਂਜ ਕਰਕੇ ਦੇਵਾਂਗੇ ਸ਼ੌਕਰ।
ਓਕੇ।
ਹਾਂਜੀ ਬਾਈ।
ਮਤਲਬ ਕੋਈ ਲੀਕ ਨਹੀਂ ਹੋਊਗਾ ਸਾਲ ਦੇ ਵਿੱਚ, ਜੇ ਹੋ ਵੀ ਗਿਆ ਤਾਂ ਤੁਹਾਡਾ।
ਹੋ ਵੀ ਗਿਆ ਤਾਂ ਸਾਡਾ।
ਓਕੇ। ਤੇ ਲੈ ਮਿੱਤਰੋ, 1 ਸਾਲ ਦੀ ਗਾਰੰਟੀ ਹੈ ਇਹ ਓਰੀਜਨਲ ਸ਼ੌਕਰ ਦੀ।
ਓਰੀਜਨਲ ਸ਼ੌਕਰ ਦੀ।
ਪਰ ਇਹਨੇ ਜਾਣਾ ਹੀ ਕਿਤੇ ਨਹੀਂ ਜੀ।
ਜਾਣਾ ਹੀ ਕਿਤੇ ਨਹੀਂ।
ਇਹਨੇ ਜਾਣਾ ਹੀ ਕਿਤੇ ਨਹੀਂ, ਹਨਾ? ਆਹ ਕਾਹਦੇ ਸ਼ੌਕਰ ਆ ਬਈ ਜਿਹੜੇ ਆਹ ਚੀਜ਼ਾਂ ਪਈਆਂ ਨੇ?
ਇਹ ਆਪਣੇ ਮੋਟਰਸਾਈਕਲ ਦੇ ਆ ਗਏ ਜੀ।
ਅਸਾ ਮੋਟਰਸਾਈਕਲ
ਇਹ ਮੋਟਰਸਾਈਕਲ ਓਰੀਜਨਲ ਸ਼ੌਕਰ ਆ ਗਏ ਪਿਛਲੇ ਜੀ।
ਅਸਾ ਇਹ ਪਿਛਲੇ ਸ਼ੌਕਰ ਨੇ ਓਰੀਜਨਲ?
ਹਾਂ ਜੀ।
ਓਕੇ। ਤੇ ਇਹਦੇ ਵਿੱਚ ਵੀ ਡੁਪਲੀਕੇਟ ਆਉਂਦੇ ਹੋਣਗੇ?
ਹਾਂ, ਇਹਦੇ ਵੀ ਆਉਂਦੇ ਨੇ ਜੀ। ਇਹ ਜਿਵੇਂ ਉਹ ਟੰਗੇ ਪਏ ਨੇ, ਸਾਰੇ ਡੁਪਲੀਕੇਟ ਹੀ ਨੇ ਜੀ।
ਅੱਛਾ, ਜਿਹੜੇ ਆਹ ਟੰਗੇ ਪਏ ਆ।
ਹਾਂ ਜੀ।
ਤੇ ਬਈ ਜਿਵੇਂ ਹੁਣ ਆਮ ਬੰਦੇ ਨੂੰ ਇਹਦੀ ਪਰਖ ਕਰਨੀ ਹੋਵੇ ਤਾਂ ਕਿਵੇਂ ਕਿਵੇਂ ਪਰਖ ਕਰੇ?
ਪਰਖ ਇਹਦੇ ਉਰੇ ਮੋਹਰ ਲੱਗੀ ਹੁੰਦੀ ਯਾਰ ਹੀਰੋ ਦੀ।
ਅੱਛਾ, ਮੋਹਰ ਤੋਂ ਪਤਾ ਲੱਗਦਾ?
ਮੋਹਰ ਤੋਂ ਪਤਾ ਲੱਗਦਾ।
ਮੋਹਰ ਦੇ ਉੱਪਰ ਹੀਰੋ ਲਿਖਿਆ ਹੋਊਗਾ।
ਹੀਰੋ ਲਿਖਿਆ ਹੋਊਗਾ ਜੀ।
ਓਕੇ, ਜਿਹੜਾ ਆਮ ਸਿੰਪਲ ਹੁੰਦਾ ਉਹਦੇ ਨਹੀਂ ਲਿਖਿਆ ਠੀਕ ਹੈ।
ਉਹਦੇ ਨਹੀਂ ਲਿਖਿਆ ਹੁੰਦਾ ਜੀ।
ਆਪਣੇ ਓਰੀਜਨਲ
ਇਹ ਵੀ ਓਰੀਜਨਲ ਆ ਗਈ ਆ, ਮਾਰਕਾ ਲੱਗਿਆ ਹੋਇਆ ਜੀ, ਆਹ ਦੇਖੋ, ਗੈਬਰੀਅਲ ਦਾ ਜੀ।
ਆਹ ਦੇ, ਹਾਂ ਸੱਜਣਾ ਦੇ ਗੈਬਰੀਅਲ ਲਿਖਿਆ ਹੋਇਆ ਨਾ। ਓਕੇ ਓਕੇ। ਤੇ ਬਈ ਜੇ ਇਹਦੇ ਨਾਲ ਦੇ ਦੇਸੀ ਕੋਈ ਦਿਖਾਉਣਾ ਹੋਵੇ, ਤੁਸੀਂ ਦਿਖਾ ਸਕਦੇ ਹੋ?
ਹਾਂਜੀ ਵੀਰੇ।
ਹਾਂ।
ਲਾਹੀਂ ਕਹਿੰਦੀ ਕਿਹੜੇ?
ਤੇ ਲੈ ਮਿੱਤਰੋ, ਆਪਾਂ ਇਹ ਵੀ ਕਰਦੇ ਹਾਂ ਯਾਰ ਅੱਜ ਨਾ ਇਹ ਚੀਜ਼, ਜਿਵੇਂ ਕਹਿ ਦਈਏ ਦੇਖਦੇ ਹਾਂ, ਅੱਜ ਤੱਕ ਤਾਂ ਨਹੀਂ ਪਤਾ ਲੱਗਿਆ ਸੀ ਆਪਾਂ ਨੂੰ।
ਇਹ ਦੇਸੀ ਆਉਂਦੇ ਵੀਰੇ, ਇਹਨਾਂ ਦਾ ਊਂ ਤਾਂ ਨਹੀਂ ਦੇਖਣ ਨੂੰ ਪਤਾ ਲੱਗਦਾ, ਪਰ ਪ੍ਰੈਸ਼ਰ ਦੇ ਅੰਦਰੋਂ ਬਾਡੀ ਬਾਹਲੀ ਹਲਕੀ ਹੁੰਦੀ ਆ।
ਹਾਂਜੀ। ਅੱਛਾ।
ਬਾਹਰੋਂ ਤਾਂ ਕਿਵੇਂ ਬਾਡੀ ਮੋਟੀ ਆ, ਪਰ ਅੰਦਰ ਇਹਦਾ ਕੁਝ ਨਹੀਂ ਆਇਆ।
ਅੱਛਾ, ਬਾਹਰੋਂ ਮਤਲਬ ਦੇਖਣ ਨੂੰ ਉਦਾਂ ਕਰ ਦਿੰਦੇ ਆ ਤੇ ਇਹ ਜਿਹੜਾ ਪ੍ਰੈਸ਼ਰ ਹੈ ਇਹ ਉਨਾ ਹਲਕਾ ਹੁੰਦਾ ਇਹਦਾ।
ਬਾਡੀ ਬਾਹਲੀ ਹਲਕੀ।
ਆਹ ਦੇਖੋ।
ਲੈ ਉਹ ਸੱਜਣਾ ਦੇਖੋ
ਹਨਾ, ਇਹ ਪਏ ਨੇ ਵੀਰੇ, ਚੱਲ ਗਏ ਤਾਂ ਪੂਰੇ ਟਾਈਟ ਹੋ ਜਾਣਗੇ।
ਅੱਛਾ ਜੀ, ਜਦੋਂ ਹੋ ਗਏ ਫਿਟਿੰਗ ਹੋ ਗਈ, ਚੱਲਿਆ, ਉਦੋਂ ਇਦੋਂ ਵੀ ਟਾਈਟ ਹੋਣੇ ਆ।
ਇਦੋਂ ਵੀ ਟਾਈਟ ਹੋ ਜਾਣਗੇ।
ਠੀਕ ਹੈ। ਤੇ ਲੈ ਮਿੱਤਰਾ, ਇਹ ਵੀ ਗੱਲ ਹੋ ਗਈ ਬਈ। ਤੇ ਹੋਰ ਉਸਤਾਦ ਕੋਈ ਗੱਲਬਾਤ ਰਹਿੰਦੀ ਹੋਵੇ ਤਾਂ ਦੱਸਿਓ ਖੁੱਲ੍ਹ ਕੇ ਜੀ। ਇੱਕ ਤਾਂ ਓਰੀਜਨਲ ਆਪਾਂ ਸ਼ੋਕਰ ਜਿਹੜੇ ਏਜੰਸੀ ਤੋਂ ਆਉਂਦੇ ਆ, ਉਹ ਵੀ ਆਪਣੇ ਕੋਲ ਮਿਲ ਜਾਂਦੇ ਆ, ਦਿੱਲੀ ਮੇਡ ਵੀ ਮਿਲ ਜਾਂਦੇ ਆ।
ਵੀ ਹੋ ਗਏ ਵੀਰੇ।
ਹਨਾ? ਤੇ ਜੇ ਕਿਸੇ ਭਰਾ ਨੇ ਬਈ ਕੋਈ ਸ਼ੋਕਰ ਇਹ ਹੁੰਦਾ ਵੀ ਵਿੱਚ ਕਟਵਾਉਣੇ ਹੋਣ, ਉਹ ਵੀ ਕਰ
ਉਹ ਵੀ ਕੱਟ ਲਾਂਗੇ, ਉਹ ਵੀ ਕੱਟ ਦਾਂਗੇ ਵੀਰੇ। ਪਿਆ ਵੀਰੇ ਆਪਣੇ ਹਾਂ, ਪੁਰਾਣੇ ਨਵੇਂ।
ਫੁੱਲ ਸਟਾਕ ਹੈ। ਹਾਂ, ਪੁਰਾਣੇ ਵੀ ਤੁਹਾਨੂੰ ਮਿਲ ਜਾਣਗੇ। ਬਈ ਹੋਰ ਵੀ ਗੱਲ, ਜਿਹੜੇ ਪੁਰਾਣੇ ਸ਼ੋਕਰ ਹੁੰਦੇ ਆ, ਜਿਵੇਂ ਇਹ ਤੁਹਾਡੇ ਪੁਰਾਣੇ ਨੇ, ਹੈਂ?
ਹਾਂਜੀ ਵੀਰੇ।
ਇਹਨਾਂ ਦੀ ਮਤਲਬ ਗਾਰੰਟੀ ਕਿੰਨੀ ਚਿਰ
ਇਹਨਾਂ ਦੀ ਫੁੱਲ ਗਾਰੰਟੀ ਵੀਰੇ ਆਪਣੀ 6 ਮਹੀਨੇ ਦੀ ਗਾਰੰਟੀ ਆ।
ਇਹਨਾਂ ਦੀ ਵੀ 6 ਮਹੀਨੇ ਦੀ।
ਕੋਈ ਲੀਕ ਹੁੰਦਾ, ਕੋਈ ਹੋਰ ਦਿੱਕਤ ਆਉਂਦੀ ਆ, ਸ਼ੌਕਰ ਆਪਣਾ ਨਾਲ ਦੇ ਚੇਂਜ ਕਰਕੇ ਦੇਵਾਂਗੇ।
ਓਕੇ। ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਕੁ ਰੇਟ ਦੇ ਵਿੱਚ ਲਾ ਦੋਗੇ, ਜਾਇਜ਼ ਜਾਇਜ਼ ਦੱਸਿਓ।
ਇਹ ਅੱਧ ਮੁੱਲ ਚ ਲਾ ਦਾਂਗੇ।
ਅੱਧ ਮੁੱਲ ਚ ਲਾ
ਅੱਧ ਮੁੱਲ ਚ ਲਾ ਦਾਂਗੇ, ਵਿੱਚ ਹੀ ਲੇਬਰ ਹੈ ਜੀ।
ਵਿੱਚ ਹੀ ਲੇਬਰ।
ਵਿਦ ਲੇਬਰ ਫਿਟਿੰਗ ਕਰਕੇ।
ਲੈ ਮਿੱਤਰੋ, ਜਮੀ ਰੂੰਗੇ ਵਾਂਗੂ ਆ ਯਾਰ, ਹਨਾ?
ਵਾਂਗੂ ਬਾਈ।
ਲੈ ਵੀ ਸੱਜਣੋ, ਤੁਹਾਡੇ ਫੁੱਲ ਫਾਇਦੇ ਹੋਣੇ ਆ ਯਾਰ। ਮੈਂ ਸੋਚਿਆ ਵੀ ਨਹੀਂ ਸੀ ਬਈ ਐਡਾ ਵੱਡਾ ਫਾਇਦਾ ਸਾਡੇ।
ਆਮ ਮਿਸਤਰੀ ਜਿਵੇਂ ਸ਼ੌਕਰਾਂ ਦੀ ਫਿਟਿੰਗ ਲਾਈ ਜਾਂਦੇ, ਲਾਈਨ ਉਹਨੇ ਚ ਆਪਾਂ ਸ਼ੌਕਰ ਫਿੱਟ ਕਰਕੇ ਦੇ ਦਾਂਗੇ।
ਲੈ ਵੀ ਜਿੰਨੇ ਦੇ ਵਿੱਚ ਆਮ ਮਿਸਤਰੀ ਸ਼ੌਕਰ ਦਿੰਦੇ ਆ, ਓਨੇ ਦੇ ਵਿੱਚ ਬਾਈ ਹੋਰੀ ਫਿਟਿੰਗ ਕਰਕੇ ਵੀ ਦੇਣਗੇ।
ਹਾਂ।
ਤੇ ਲੋਕੇਸ਼ਨ ਆਪਣੀ ਹੈਗੀ ਬਾਈ ਧਨੌਲਾ ਰੋਡ ਤੇ, ਧਨੌਲੇ ਤੋਂ ਜਿਹੜਾ ਬਰਨਾਲੇ ਨੂੰ ਰੋਡ ਜਾਂਦਾ।
ਧਨੌਲਾ ਰੋਡ ਬਰਨਾਲਾ ਤੇ ਬਾਈ। ਬਰਨਾਲੇ ਨੂੰ ਆਉਂਦਾ ਜੀ।
ਬਾਬੇ ਰਵਿਦਾਸ ਦੇ ਚੌਂਕ ਤੋਂ ਅੰਦਰ ਨੂੰ।
ਹਾਂ, ਅੰਦਰ ਨੂੰ ਆਉਂਦਾ ਜੀ।
ਹਨਾ?
ਹਾਂ।
ਅੱਛਾ ਜੀ।
ਹਾਂਜੀ।
ਠੀਕ ਹੈ, ਲੈ ਮਿੱਤਰੋ, ਬਾਈ ਹੋਰਾਂ ਦੀ ਲੋਕੇਸ਼ਨ ਵੀ ਨੋਟ ਕਰ ਲਓ। ਤੇ ਧਰਮੇ ਦੇਖੋ, ਚਾਹੇ ਜਿੰਨੀਆਂ ਮਰਜ਼ੀ ਗੱਡੀਆਂ ਨੇ ਯਾਰ ਤੁਹਾਡੇ ਲਵੇ ਹਨਾ, ਲੈ ਕੇ ਆਜੋ। ਜਿਹੜੀ ਮਰਜ਼ੀ ਗੱਡੀ ਜਿਹੜੀ ਅੱਜ ਤੱਕ ਲਾਂਚ ਹੋਈ ਆ, ਚਾਹੇ ਆਲਟੋ ਆਣੇ ਚਾਹੇ ਸਵਿਫਟ ਆਣੇ, ਹਰੇਕ ਪ੍ਰਕਾਰ ਦੇ shockers ਵੀ ਮਿਲਣਗੇ। ਕੋਈ ਗੱਡੀ ਉੱਚੀ ਕਰਵਾਉਣੀ ਹੈ, ਦੁਬਾਰੇ ਦੱਸ ਦਿੰਦੇ ਆ, ਆਹ ਮਟੀਰੀਅਲ ਬਾਈ ਹੋਰਾਂ ਲਵੇ ਪਿਆ। ਸਿਰਫ 1000 ਰੁਪਏ ਦੇ ਵਿੱਚ ਤੁਹਾਡੀ ਗੱਡੀ, ਜਿਹੜੇ ਭਰਾ ਵੀਡੀਓ ਦੇਖ ਕੇ ਆਉਣਗੇ, 1000 ਰੁਪਏ ਦੇ ਵਿੱਚ ਉੱਚੀ ਹੋ ਜੂ।
ਉੱਚੀ ਕਰਕੇ ਦੇਵਾਂਗੇ।
ਤੁਹਾਡਾ ਸ਼ੌਂਕ ਪੂਰਾ ਹੋ ਜੂ।
ਆਲਟੋ ਤੇ ਸਵਿਫਟ ਜੀ।
ਹਾਂ।
ਵਰਨਾ ਹੋ ਗਈ, i20 ਹੋ ਗਈ, ਜਿਵੇਂ ਜਿਹੜੀ ਮਰਜ਼ੀ ਹੋਵੇ, 1000 ਰੁਪਏ ਉੱਚੀ ਕਰਕੇ ਦੇਵਾਂਗੇ।
ਜਿਹੜੀ ਮਰਜ਼ੀ ਠੀਕ ਹੈ ਜੀ।
ਜਿਹੜਾ ਵੀਡੀਓ ਦੇਖ ਕੇ ਆਊਗਾ।
ਜਿਹੜਾ ਵੀਡੀਓ ਤੇ ਇਸ ਤਰ੍ਹਾਂ ਹੋਰ ਤੇ ਜਿਹੜੇ ਆਹ ਚੀਜ਼ਾਂ ਟੰਗੀਆਂ ਪਈਆਂ ਨੇ?
ਜਿਹੜਾ ਵੀਡੀਓ ਦੇਖ ਕੇ ਆਊਗਾ। ਇਹ ਵੀ shockers ਨੇ ਗੱਡੀਆਂ ਦੇ।
ਇਹ ਗੱਡੀਆਂ ਦੇ ਨੇ?
ਹਾਂ, ਇਹ ਵੀ ਗੱਡੀਆਂ ਦੇ। ਉੱਪਰਲੇ ਮੋਟਰਸਾਈਕਲ ਦਾ ਹੈਗਾ ਜੀ।
ਉਹ ਆ ਗਏ ਮੋਟਰਸਾਈਕਲਾਂ ਦੇ।
ਹਾਂ।
ਧਰਮੇ ਕੈਮਰਾ ਮਾਰ ਦੇ, ਉਹ ਮੋਟਰਸਾਈਕਲਾਂ ਦੇ shocker ਹੀ shocker ਪਏ ਆ ਗਏ ਨੀਚਲੇ ਗੱਡੀਆਂ ਦੇ।
ਆ। ਨੀਚੇ ਗੱਡੀਆਂ ਦੇ ਆ ਗਏ।
ਮਿੱਤਰੋ, ਜੇ ਕਿਸੇ ਭਰਾ ਨੇ ਕਿਸੇ ਵੀ ਪ੍ਰਕਾਰ ਦੀ ਗੱਡੀ ਦੇ shocker ਲੈਣੇ ਆ, ਚਾਹੇ ਨਵੇਂ ਲੈਣੇ ਆ, ਚਾਹੇ ਪੁਰਾਣੇ ਲੈਣੇ ਆ, ਚਾਹੇ ਦਿੱਲੀ ਮੇਡ ਲੈਣੇ ਆ, ਹਰ ਇੱਕ ਪ੍ਰਕਾਰ ਦੇ shocker ਮਿਲ ਜਾਣਗੇ। ਲੋਕੇਸ਼ਨ ਬਾਈ ਹੋਰਾਂ ਦੀ ਤੁਹਾਨੂੰ ਦੱਸਤੀ ਤੇ ਜੀਕੇ shocker repair ਦੇ ਨਾਮ ਤੇ ਬਾਈ ਹੋਰਾਂ ਦੀ ਜਿਹੜੀ ਦੁਕਾਨ ਆ ਤੇ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਹੋਰਾਂ ਦੇ ਲਿਖ ਤੇ, ਸੰਪਰਕ ਕਰ ਲਿਓ। ਫੁੱਲ ਗਾਰੰਟੀ ਆ ਬਾਈ ਹੋਰਾਂ ਦੀ ਯਾਰ, ਸਾਡੀ ਗਾਰੰਟੀ ਆ, ਕਿਉਂਕਿ ਬਹੁਤ ਚਿਰਾਂ ਤੋਂ ਭਰਾਵਾਂ ਦੇ ਨਾਲ ਸਾਡੀ ਮੁਹੱਬਤ ਹੈ, ਇੱਕ ਦੂਜੇ ਨਾਲ ਸਾਡੇ ਪਰਿਵਾਰਕ ਰਿਲੇਸ਼ਨ ਵੀ ਨੇ, ਚੰਗੀ ਤਰ੍ਹਾਂ ਅਸੀਂ ਜਾਣਦੇ ਆ। ਜ਼ਿੰਮੇਵਾਰੀ ਸਾਡੀ ਆ। ਜੇਕਰ ਤੁਸੀਂ ਕੋਈ ਵੀ ਗੱਡੀ ਦਾ ਸ਼ੋਕਰਾਂ ਦਾ ਕੰਮ ਕਰਵਾਉਣਾ ਜਾਂ ਗੱਡੀਆਂ ਉੱਚੀਆਂ ਕਰਵਾਉਣੀਆਂ ਨੇ ਨਾ, ਤਾਂ ਬੇਝਿਜਕ ਹੋ ਕੇ, ਟੈਨਸ਼ਨ ਫਰੀ ਹੋ ਕੇ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਤੁਹਾਡਾ ਤਸੱਲੀ ਵਾਲਾ ਕੰਮ ਹੋਊਗਾ ਤੇ ਜਦੋਂ ਮਰਜ਼ੀ ਆ ਜਿਓ ਸ਼ਹਿਰ ਬਰਨਾਲੇ। ਸਤਿ ਸ੍ਰੀ ਅਕਾਲ ਜੀ, ਧੰਨਵਾਦ।